ਅਕਾਲ ਜੀ ਆਪ ਸਭ ਨੂੰ। ਇੱਕ ਦੁਕਾਨਦਾਰ ਸੀਗਾ ਤੇ ਉਹਨੇ ਰੋਜ਼ ਆਪਣੀ ਦੁਕਾਨ ਤੇ ਜਾਣਾ ਤੇ ਆਪਣੀ ਇਸ਼ਟ ਦੇਵ ਦੀ ਅਰਾਧਨਾ ਕਰਨੀ ਤੇ ਆਪਣਾ ਕਾਰੋਬਾਰ ਸ਼ੁਰੂ ਕਰਨਾ। ਇੱਕ ਦਿਨ ਉਹ ਆਪਣੇ ਕਹਿੰਦਾ ਵੀ ਹੇ ਪ੍ਰਮਾਤਮਾ, ਇਸ਼ਟ ਦੇਵ, ਮੈਂ ਰੋਜ਼ ਤੇਰੀ ਅਰਾਧਨਾ ਕਰਦਾ ਆਂ, ਕਦੀ ਮੈਨੂੰ ਵੀ ਤਾਂ ਦਰਸ਼ਨ ਦਵੀਂ। ਤੇ ਉਹਨੇ ਦੋ ਤਿੰਨ ਵਾਰੀ ਕਿਹਾ ਤੇ ਜਦੇ ਨੂੰ ਉਹਨੂੰ ਆਵਾਜ਼ ਆਈ ਕਿ ਵੀ ਭਗਤਾ, ਕੋਈ ਨਹੀਂ, ਦੱਸ ਤੈਨੂੰ ਕਿੱਥੇ ਦਰਸ਼ਨ ਦਵਾਂ? ਤੇ ਉਹ ਕਹਿੰਦਾ ਵੀ ਮਹਾਰਾਜ, ਮੇਰੀ ਦੁਕਾਨ ਤੇ ਹੀ ਆ ਜਾਇਓ। ਕਹਿੰਦੇ ਠੀਕ ਆ। ਕਹਿੰਦਾ ਕਿ ਉਹ ਦੁਕਾਨਦਾਰ ਕਹਿੰਦਾ ਵੀ ਹੇ ਪ੍ਰਭੂ, ਤੁਸੀਂ ਕੀ ਖਾਓਗੇ? ਉਹ ਕਹਿੰਦੇ ਆਵਾਜ਼ ਆਈ ਪ੍ਰਮਾਤਮਾ ਦੀ ਕਿ ਵੀ ਉਹ ਮੌਕੇ ਤੇ ਦੱਸਾਂਗੇ ਕੀ ਖਾਣਾ ਆ। ਕਹਿੰਦੇ ਠੀਕ ਆ। ਦੂਸਰੇ ਦਿਨ ਉਹ ਸਵੇਰੇ ਹੀ ਆਪਣੀ ਦੁਕਾਨ ਤੇ ਚਲ ਗਿਆ। ਜੇ ਉਹ ਦੁਕਾਨ ਧੋਤੀ ਹੋਵਣ, ਉੱਥੇ ਪਾਠ ਪੂਜਾ ਕਰੇ ਆਪਣਾ ਜੋ ਵੀ ਉਹ ਕਰਦਾ ਸੀ ਨਿਤਨੇਮ। ਤੇ ਜਦੇ ਨੂੰ ਇੱਕ ਮਦਾਰੀ ਬਾਂਦਰ ਬਾਂਦਰੀ ਲੈ ਕੇ ਆ ਗਏ ਉਹਦੀ ਦੁਕਾਨ ਤੇ। ਜਦ ਆ ਗਿਆ ਤਾਂ ਕਹਿੰਦੇ ਕਿ ਵੀ ਉਹ ਕਹਿੰਦੇ ਵੀ ਭਗਤਾ, ਕੁਛ ਲਿਆ, ਤੇਰੀ ਦੁਕਾਨ ਤੇ ਆਏ ਆ, ਕੁਛ ਦੇ ਖਾਣੇ ਨੂੰ। ਕਹਿੰਦਾ ਤੂੰ ਕਿੱਥੇ ਸਵੇਰੇ ਹੀ ਆ ਗਿਆ ਲੈ ਕੇ ਇਹ ਬਾਂਦਰ ਬਾਂਦਰੀ, ਮੇਰੇ ਤਾਂ ਅੱਜ ਪ੍ਰਭੂ ਨੇ ਆਉਣਾ, ਪ੍ਰਮਾਤਮਾ ਨੇ ਆਉਣਾ ਆ, ਤੂੰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਇੱਥੋਂ ਚਲਾ ਜਾ। ਤੇ ਕਹਿੰਦੇ ਅੱਛਾ ਵੀ ਪ੍ਰਮਾਤਮਾ, ਉਹ ਮਦਾਰੀ ਕਹਿੰਦਾ ਕਿ ਵੀ ਕਿੱਦਾਂ ਦਾ ਪ੍ਰਮਾਤਮਾ ਤੂੰ ਦੇਖਣਾ ਚਾਹੁੰਦਾ? ਕਹਿੰਦਾ ਉਹਨਾਂ ਦੇ ਪਤਾ ਕਿੰਨੇ ਕਿੰਨੇ ਉਹਨੀ ਆਭੂਸ਼ਣ ਪਾਏ ਹੁੰਦੇ ਆ, ਦੇਵਤਿਆਂ ਦੇ ਰੂਪ 'ਚ ਹੁੰਦੇ ਆ, ਤਾਂ ਤੂੰ ਤਾਂ ਆਹ ਲੈ ਕੇ ਆ ਗਿਆ। ਕਹਿੰਦੇ ਚੱਲ ਕੋਈ ਨਹੀਂ। ਉਹ ਹੁਣ ਚਲ ਗਏ ਤੇ ਉਹ ਹੁਣ ਸਾਰੀ ਦਿਨ ਬੈਠਾ ਰਿਹਾ, ਕੋਈ ਨਹੀਂ ਆਇਆ। ਦੁਕਾਨ ਤੇ ਸਾਰੀ ਦਿਨ ਬੈਠਾ ਰਿਹਾ, ਕੋਈ ਨਹੀਂ ਆਇਆ। ਤੇ ਉਹ ਕਹਿੰਦਾ, ਹੇ ਪ੍ਰਮਾਤਮਾ, ਤੂੰ ਤਾਂ ਬੜਾ ਨਿਕਲਿਆ, ਬੰਦੇ ਤਾਂ ਬੇਜ਼ਬਾਨ ਹੁੰਦੇ ਹੀ ਸੀ, ਤਾਂ ਪ੍ਰਮਾਤਮਾ ਤੂੰ ਵੀ ਮੈਨੂੰ ਕਹਿ ਕੇ ਨਹੀਂ ਆਇਆ। ਤੇ ਉਹਨੂੰ ਫੇਰ ਆਵਾਜ਼ ਆਈ ਵੀ ਭਗਤਾ, ਤੇਰੀ ਅਸੀਂ ਦੁਕਾਨ ਤੇ ਗਏ ਸੀਗੇ, ਤੂੰ ਸਾਨੂੰ ਠੁਕਰਾ ਤਾ, ਤੂੰ ਸਾਨੂੰ ਕਹਿੰਦਾ ਕਿ ਬਈ ਮੈਂ ਤੁਹਾਤੋਂ ਪਾਣੀ ਮੰਗਿਆ ਸੀ, ਤੂੰ ਕਹਿੰਦਾ ਚੱਲ ਜਾ ਇੱਥੋਂ, ਹੈ ਨਾ, ਕੀ ਲੈ ਕੇ ਆ ਗਿਆ ਬਾਂਦਰ ਬਾਂਦਰੀ, ਤੇ ਤੂੰ ਮਤਲਬ ਕਿ ਸਾਨੂੰ ਪਛਾਣਿਆ ਹੀ ਨਹੀਂ, ਤੂੰ ਤਾਂ ਸਾਨੂੰ ਆਪਣੀ ਦੁਕਾਨ ਤੋਂ ਕੱਢ ਦਿੱਤਾ। ਕਹਿੰਦਾ ਪਰਮਾਤਮਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਤੇ ਉਹ ਕਹਿੰਦਾ ਵੀ ਤੂੰ ਇਹ ਦੱਸ ਕਿ ਵੀ ਪਰਮਾਤਮਾ ਤੂੰ ਕਿਸ ਰੂਪ 'ਚ ਚਾਹੁੰਦਾ ਸੀਗਾ? ਕਹਿੰਦਾ ਜੀ ਮੈਂ ਚਾਹੁੰਦਾ ਸੀਗਾ ਵੀ ਤੁਸੀਂ ਆਣ ਕੇ ਮੈਨੂੰ ਦੱਸਦੇ, ਇੱਦਾਂ ਸੋਹਣੇ ਕੱਪੜੇ ਪਾਏ ਹੁੰਦੇ ਐਨ ਰਾਜਿਆਂ ਮਹਾਰਾਜਿਆਂ ਵਾਂਗੂ, ਤੁਸੀਂ ਆਣ ਕੇ ਮੈਨੂੰ ਦੱਸਦੇ ਵੀ ਮੈਂ ਪਰਮਾਤਮਾ ਆ, ਤੇਰੀ ਅਰਾਧਨਾ ਨਾਲ ਆਇਆ। ਤੇ ਉਹ ਫਿਰ ਪਰਮਾਤਮਾ ਦੀ ਆਵਾਜ਼ ਆਈ ਵੀ ਪਰਮਾਤਮਾ ਹਰ ਇੱਕ 'ਚ ਵਾ, ਮੇਰੇ ਬਣਾਏ ਇਨਸਾਨਾਂ ਦੇ ਵਿੱਚ ਪਰਮਾਤਮਾ ਹੀ ਆ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਤੇ ਜੋ ਵੀ ਹੈ ਇਹ ਦੁਨੀਆ ਤੇ ਮੈਂ ਪੈਦਾ ਕੀਤਾ ਆ, ਉਹ ਮੇਰਾ ਹੀ ਰੂਪ ਆ। ਇਸ ਕਰਕੇ ਕਿਸੇ ਨੂੰ ਇਹ ਨਾ ਸਮਝੋ ਕਿ ਵੀ ਉਹ ਬਾਂਦਰ ਬਾਂਦਰੀ ਲੈ ਕੇ ਆ ਗਿਆ, ਕਿਉਂਕਿ ਉਹ ਵੀ ਇਨਸਾਨ ਪਰਮਾਤਮਾ ਨੇ ਬਣਾਏ ਸੀਗੇ, ਬਾਂਦਰ ਬਾਂਦਰੀ ਵੀ ਤੇ ਔਰ ਮਦਾਰੀ ਵੀ। ਇਸ ਕਰਕੇ ਪਰਮਾਤਮਾ ਮੌਕਾ ਹਰੇਕ ਨੂੰ ਦਿੰਦਾ ਆ, ਪਰ ਅਸੀਂ ਪਹਿਚਾਣ ਨਹੀਂ ਸਕਦੇ, ਉੱਕ ਜਾਂਦੇ ਆ। ਇਸ ਕਰਕੇ ਅਸੀਂ ਪਰਮਾਤਮਾ ਤੇ ਸ਼ਿਕਵਾ ਨਾ ਕਰੀਏ ਤੇ ਆਪਣੇ ਬਚਨਾਂ ਤੇ ਅਸੀਂ ਵੀ ਅਟੱਲ ਰਹੀਏ।